ਸਤਿ ਸ਼੍ਰੀ ਅਕਾਲ ਜੀ, ਮੈਂ ਐਮਪੀ ਸਿੰਘ seller news channel ਚੌਵੀ ਬਾਈ ਸੱਤ ਤੇ ਔਨ ਏਅਰ ਨਿਊਜ਼ ਚੈਨਲ ਚੌਵੀ ਬਾਈ ਸੱਤ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਾਡੇ ਨਾਲ ਬੈਠੇ ਨੇ ਅੱਜ ਤਰਨਪ੍ਰੀਤ ਕੌਰ ਜੀ, ਰਾਜਪੁਰੇ ਤੋਂ ਆਏ ਨੇ। ਆਓ ਇਹਨਾਂ ਨਾਲ ਕੁਝ ਵਿਚਾਰ ਸਾਂਝੇ ਕਰੀਏ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਸਰ। ਬਹੁਤ ਵਧੀਆ ਸਰ।
ਠੀਕ ਹੈ ਜੀ।
ਹਾਂਜੀ।
ਅੱਛਾ ਤਰਨਪ੍ਰੀਤ ਜੀ, ਇੱਕ ਚੀਜ਼ ਦੱਸੋ, ਫਲੱਡ ਆਏ, ਪਾਣੀ ਆਇਆ, ਕਰੋਨਾ ਆਇਆ, ਕਈ ਕਰੋਪੀਆਂ ਆਈਆਂ। ਇਹ ਜਿਹੜਾ ਫਲੱਡ ਆਇਆ, ਇਹਦਾ ਕੀ ਇਫੈਕਟ ਹੈ ਪਬਲਿਕ ਤੇ, ਜਨਰਲ ਪੀਪਲਸ ਤੇ, ਸਰਕਾਰ ਤੇ, ਬਿਜ਼ਨਸਮੈਨ ਤੇ, ਕੀ ਇਫੈਕਟ ਨੇ?
ਜੀ ਸਰ, ਜਿੱਦਾਂ ਆਪਾਂ ਦੇਖਿਆ ਹੁਣ ਪਾਣੀ ਆਇਆ ਤੇ ਬਹੁਤ ਨੁਕਸਾਨ ਹੋਇਆ ਕਈਆਂ ਦੀ ਫੈਕਟਰੀ, ਸਭ ਤੋਂ ਵੱਡਾ ਨੁਕਸਾਨ ਸਾਡੇ ਖੇਤਾਂ ਦਾ ਹੋਇਆ, ਲੋਕਾਂ ਦੇ ਘਰ ਬਰਬਾਦ ਹੋ ਗਏ। ਇਹ ਬਹੁਤ ਦੁੱਖ ਭਰੀ ਘੜੀ ਸੀ ਅਤੇ ਸਾਡੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸਾਰੇ ਭਾਈ ਵੀਰਾਂ ਨੇ ਬਹੁਤ ਰਲ ਕੇ ਸਾਥ ਦਿੱਤਾ, ਸਭ ਨੇ ਮਿਲ ਕੇ ਬਹੁਤ ਸੇਵਾ ਕੀਤੀ ਅਤੇ ਬਹੁਤ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਹੈਂਡਲ ਵੀ ਕੀਤਾ ਗਿਆ। ਇਹ ਬਹੁਤ ਔਖਾ ਸਮਾਂ ਅਸੀਂ ਬਹੁਤ ਸੂਝ-ਬੂਝਤਾ ਨਾਲ ਇਕੱਠੇ ਹੋ ਕੇ ਪੂਰਾ ਆਪਾਂ ਨੇ ਕੱਢਿਆ ਹੈ ਅਤੇ ਸਭ ਨੇ ਇੱਕ ਦੂਜੇ ਦਾ ਬਹੁਤ ਸਾਥ ਦਿੱਤਾ ਹੈ।
ਤੁਸੀਂ ਇਹ ਕਹਿ ਰਹੇ ਹੋ ਕਿ ਸਾਥ ਦਿੱਤਾ ਸਭ ਨੇ, ਪਰ ਮੈਂ ਮੌਕੇ ਤੇ ਜਾ ਕੇ ਦੇਖਿਆ, ਮੈਂ ਵਿਜ਼ਿਟ ਕੀਤਾ, ਉੱਥੇ ਰਾਸ਼ਨ ਰੁਲ ਰਹੇ ਨੇ, ਬੋਰੀਆਂ ਆਟੇ ਦੀਆਂ, ਸਮਾਨ ਉੱਥੇ ਰੁਲ ਰਿਹਾ, ਉਹ ਤਾਂ ਕਈ ਕੁਛ ਪੱਠੇ ਉਹ ਸੁੱਟ ਕੇ ਆਉਂਦੇ ਨੇ। ਉੱਥੇ ਬੋਟਸ ਖੜੀਆਂ, ਇੱਕ ਬੰਦੇ ਨੇ ਨਾਂ ਨਹੀਂ ਮੈਂ ਲੈਣਾ, ਬੋਟ ਦਿੱਤੀਆਂ, ਦਾਨ ਕੀਤੀਆਂ, ਨਾਲ ਰਾਸ਼ਨ ਦਿੱਤੇ ਦੋ ਟਰੱਕ ਪਿੰਡ ਤੋਂ ਇਕੱਠੇ ਕਰਕੇ।
ਜੀ।
ਉਹ ਰਾਸ਼ਨ ਉੱਥੇ ਐਜ਼ it is ਪਾਣੀ 'ਚ ਰੁੜਦਾ ਪਿਆ ਔਰ ਬੋਟ ਦੇ ਨਾਲ ਕੋਈ ਡਰਾਈਵਰ ਨਹੀਂ, ਕੋਈ ਕੁਛ ਨਹੀਂ ਕਿ ਬੋਟ ਜਾ ਕੇ ਰਾਸ਼ਨ ਵੰਡ ਕੇ ਆ ਜੀ। ਉਹ ਸਾਰਾ ਰਾਸ਼ਨ ਅੱਖਾਂ ਦੇ ਸਾਹਮਣੇ, ਮੈਂ ਸਾਰੀ ਮੂਵੀ ਬਣਾਈ ਹੈ, ਬਰਬਾਦ ਹੋਇਆ। ਇਹ ਲੋਕ ਸਿਰਫ ਮੂਵੀ ਬਣਵਾਉਣ ਜਾਂਦੇ ਨੇ ਕਿ ਅਸੀਂ ਦਾਨ ਕੀਤਾ ਜੀ, ਲੋਕਾਂ ਦੇ ਮੂੰਹਾਂ ਤੱਕ ਤਾਂ ਨਹੀਂ ਨਾ ਪਹੁੰਚ ਰਿਹਾ। ਉਹ ਸੰਸਥਾਵਾਂ ਨੂੰ ਦੇਖੋ ਜਿਹੜੇ ਗੋਡੇ ਲੱਕ ਲੱਕ ਪਾਣੀ ਦੇ ਵਿੱਚੋਂ ਲੰਘ ਕੇ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਰਾਸ਼ਨ ਦੇ ਕੇ ਆਉਂਦੇ ਨੇ, ਉਹਨਾਂ ਨੂੰ ਸਮਾਨ ਪਹੁੰਚਾਉਂਦੇ ਨੇ, ਰੋਟੀ ਪਹੁੰਚਾਉਂਦੇ ਨੇ। ਉਹੋ ਜਿਹੀ ਸੇਵਾ ਦੇਖੋ। ਹੁਣ ਮੋਦੀ ਆਇਆ, ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ।
ਜੀ।
ਕੀ ਤੁਸੀਂ ਸਮਝ ਸਕਦੇ ਹੋ ਸੋਲਾਂ ਸੌ ਕਰੋੜ ਰੁਪਏ ਲੋਕਾਂ ਦੇ ਮੂੰਹਾਂ ਤੱਕ ਪਹੁੰਚੇਗਾ? ਸੋ ਬੜੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਆਪ ਨੂੰ ਆਪਾਂ ਨੂੰ ਪਹਿਲਾਂ ਸੁਧਾਰਨਾ ਪਏਗਾ, ਫਿਰ ਅਸੀਂ ਕਿਸੇ ਨੂੰ ਐਲੀਗੇਸ਼ਨ ਲਗਾ ਸਕਦੇ ਹਾਂ। ਹੁਣ ਦੇਖੋ, ਕਈ ਗਾਇਕ ਨੇ, ਕਈ ਫਿਲਮ ਸਟਾਰਸ ਨੇ ਜਿਨ੍ਹਾਂ ਨੇ ਪਿੰਡ ਅਡਾਪਟ ਕਰ ਲਏ, ਜਿਹੜੇ ਲੋਕਾਂ ਦੇ ਮੂੰਹਾਂ 'ਚ ਸਿੱਧਾ ਪਹੁੰਚਾਉਂਦੇ ਨੇ, ਲੋ ਜੀ ਤੁਹਾਡੇ ਰਾਸ਼ਨ ਪਹੁੰਚ ਗਿਆ, ਘਰ ਪਹੁੰਚਦਾ ਉਹਨਾਂ ਦੇ, ਲੋ ਜੀ ਤੁਹਾਡੇ ਬਿਮਾਰੀ ਦੀ ਤਕਲੀਫ ਆਈ ਆ, ਤੁਹਾਨੂੰ ਦਵਾਈਆਂ ਮਿਲ ਗਈਆਂ, ਆ ਲੋ ਜੀ ਪੱਠੇ ਤੁਹਾਡੇ ਜਾਨਵਰਾਂ ਵਾਸਤੇ। ਉਹ ਤਾਂ ਮਦਦ ਹੈ।
ਹਾਂਜੀ।
ਜਿਹੜੀ ਕੈਮਰਿਆਂ ਦੇ ਅੱਗੇ ਖੜ ਕੇ ਮਦਦ ਕੀਤੀ ਜਾਂਦੀ ਹੈ, ਮੈਂ ਉਹਨਾਂ ਨੂੰ ਮਦਦ ਨਹੀਂ ਸਮਝਦਾ। ਦਾਨ ਇੱਕ ਹੱਥ ਕਰੇ, ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਦਾਨ ਕੀਤਾ। ਇਹ ਕਿਹੋ ਜਿਹਾ ਦਾਨ ਹੈ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਇਸ ਚੀਜ਼ ਦੇ ਵਿੱਚ ਦਿਖਾਵਾ ਵੀ ਬਹੁਤ ਜ਼ਿਆਦਾ ਸੀਗਾ ਅਤੇ ਦਾਨ ਵੀ ਬਹੁਤ ਜ਼ਿਆਦਾ ਸੀਗਾ, ਪਰ ਦੇਖਿਆ ਜਾਵੇ ਇਹ ਦੇਣ ਵਾਲੇ ਨੂੰ ਅਤੇ ਲੈਣ ਵਾਲੇ ਨੂੰ ਦੋਨਾਂ ਨੂੰ ਸੋਚਣਾ ਚਾਹੀਦਾ। ਜਿੰਨੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਅਸੀਂ ਉਨੀ ਚੀਜ਼ ਲਈਏ ਤਾਂ ਕਿ ਦੂਸਰੇ ਦੇ ਵੀ ਕੰਮ ਆ ਸਕੇ ਅਤੇ ਉਹ ਯੂਜ਼ ਕਰ ਸਕੇ। ਬਾਕੀ ਖਾਣਾ ਦੇਖਿਆ ਗਿਆ, ਖਾਣਾ ਤਾਂ ਬਹੁਤ ਜ਼ਿਆਦਾ ਆਲਮੋਸਟ ਸਭ ਨੇ ਹੀ ਦਿੱਤਾ।
ਆਪਾਂ ਨੂੰ ਪਰ ਉਸ ਤੋਂ ਹਟ ਕੇ ਕੁਝ ਸੋਚਣਾ ਚਾਹੀਦਾ ਸੀ ਕਿ ਆਪਾਂ ਇਸ ਚੀਜ਼ ਨੂੰ ਹੋਰ ਕਿੱਦਾਂ ਠੀਕ ਕਰ ਸਕਦੇ ਹਾਂ, ਲੋਕਾਂ ਦੀ ਕਿੱਦਾਂ ਅਲੱਗ ਤਰੀਕੇ ਨਾਲ ਮਦਦ ਕਰ ਸਕਦੇ ਹਾਂ।
ਜਾਨਵਰਾਂ ਨੂੰ ਪੱਠੇ ਨਹੀਂ ਪਹੁੰਚੇ, ਲੋਕਾਂ ਨੂੰ ਦਵਾਈਆਂ ਨਹੀਂ ਮਿਲੀਆਂ।
ਹਾਂਜੀ ਸਰ। ਜੀ ਸਰ।
ਸੋ ਕਿਤੇ ਬਿਮਾਰ ਪੈ ਗਿਆ, ਦੇਖੋ ਬੜੇ ਹੀ ਸੰਸਥਾਵਾਂ ਨੇ ਜਿਨ੍ਹਾਂ ਨੇ ਜਾਨਵਰਾਂ ਨੂੰ ਪੱਠੇ ਵੀ ਪਹੁੰਚਾਏ, ਦਵਾਈਆਂ ਦਾ ਸਹਿਯੋਗ ਵੀ ਦਿੱਤਾ। ਚਲੋ ਦੇਖੋ ਜੋ ਹੋ ਗਿਆ ਕਰੋਪੀ ਹੈ ਕੁਦਰਤ ਦੀ। ਇਹ ਤਾਂ ਜੇ ਸਾਡੇ ਕੋਈ ਕਰਮ ਇਹੋ ਜਿਹੇ ਸੀਗੇ ਕਿ ਰੱਬ ਨੇ ਪਹਿਲਾਂ ਇੱਕੋ ਕਰੋਨਾ ਲੈਣ ਦਾ ਉਹ ਦਿਖਾਤਾ ਕਿ ਹਾਂ ਮੈਂ ਹੈਗਾ, ਰੱਬ ਅਹਿਸਾਸ ਕਰਾਉਂਦਾ ਆਪਣੀ ਹੋਂਦ ਦਾ ਹੀ।
ਜੀ ਜੀ
ਸੋ ਨੀ ਆਸਮਾਨ ਨੀਲਾ ਹੋ ਗਿਆ ਸੀ ਪੂਰਾ, ਅੱਜ ਦੇਖੋ ਗਰਦ ਚੜੀ ਪਈ ਹੈ, ਡਸਟ ਗਰਦ ਅਸਮਾਨ ਦੇ ਚ ਹੈ, ਅਸਮਾਨ ਨਜ਼ਰ ਨਹੀਂ ਆਉਂਦਾ।
ਹਾਂਜੀ।
ਤੇ ਕਰੋਨਾ ਦੇ ਦਿਨਾਂ 'ਚ ਬਲੂ ਅਸਮਾਨ ਨਜ਼ਰ ਆਉਂਦਾ ਸੀ, ਨੀਲਾ। ਲੋਕਾਂ ਨੂੰ ਘਰੋਂ ਨਿਕਲਣਾ ਬੰਦ ਕਰਤਾ, ਪੋਲੂਸ਼ਨ ਖਤਮ ਹੋ ਗਈ, ਕਾਰਾਂ ਬੰਦ, ਕੋਈ ਧੂੰਆਂ ਨਹੀਂ, ਫੈਕਟਰੀਆਂ ਦੇ ਧੂਏ ਬੰਦ, ਸਭ ਕੁਝ ਧੂਏ ਬੰਦ ਹੋ ਗਏ ਸੀ, ਸਭ ਤੰਦਰੁਸਤ ਹੋਣੇ ਸ਼ੁਰੂ ਹੋ ਗਏ ਸੀ, ਸਭ ਦਾ ਆਕਸਾਈਡੇਸ਼ਨ ਆਫ ਬਲੱਡ ਵਧਣਾ ਸ਼ੁਰੂ ਹੋ ਗਿਆ ਸੀ। ਉਸ ਵੇਲੇ ਇੱਕ ਰੱਬ ਨੇ ਦਿਖਾਇਆ ਮੈਂ ਹੈਗਾ, ਅੱਜ ਫਿਰ ਰੱਬ ਨੇ ਦਿਖਾਤਾ।
ਜੀ ਸਰ।
ਹੁਣ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਕਈ ਏਕੜ ਸੌ ਸੌ ਕਈ ਸੌ ਸੌ ਏਕੜ ਇੱਕ ਇੱਕ ਬੰਦੇ ਦੀ ਫਸਲ ਤਬਾਹ ਹੋਈ ਹੈ, ਫਸਲ ਰੁੜ ਗਈ।
ਜੀ।
ਉੱਥੇ ਰੇਤਾ ਆ ਗਿਆ ਜ਼ਮੀਨ ਦੇ ਉੱਪਰ। ਤੁਸੀਂ ਮੈਨੂੰ ਆਫ ਕੈਮਰਾ ਕਹਿ ਰਹੇ ਸੀਗੇ ਕਿ ਉਹ ਜੀ ਜ਼ਮੀਨ ਉਪਜਾਊ ਹੋ ਜਾਂਦੀ ਹੈ। ਜਿਸ ਜ਼ਮੀਨ ਤੇ ਰੇਤਾ ਆ ਗਿਆ ਉਹਨੂੰ ਰੇਤਾ ਹਟਾਉਣ ਨੂੰ ਹੀ ਮਹੀਨੇ ਲੱਗ ਜਾਣੇ ਨੇ, ਅਗਲਾ ਝਾੜ ਲੈਣ ਵਾਸਤੇ ਉਹਨਾਂ ਨੂੰ ਇੰਤਜ਼ਾਰ ਕਰਨਾ ਪੈਣਾ, ਅਗਲੇ ਝਾੜ ਦਾ ਵੀ ਨੁਕਸਾਨ ਹੈ।
ਹਾਂਜੀ। ਜੀ।
ਕੀ ਕਹੋਗੇ ਤੁਸੀਂ ਇਹਦੇ ਬਾਰੇ?
ਇਹ ਤਾਂ ਮੈਂ ਫਿਰ ਵੀ ਉਹੀ ਕਹਿਣਾ ਚਾਹਾਂਗੀ, ਜੇ ਅਸੀਂ ਕਿਸੇ ਚੀਜ਼ ਨੂੰ ਨੁਕਸਾਨ ਕੀਤਾ ਹੈ, ਕੁਦਰਤ ਨੂੰ ਇੰਨਾ ਉਕਸਾਇਆ ਹੈ, ਤੇ ਉਸ ਚੀਜ਼ ਦਾ ਆਪਾਂ ਨੂੰ ਫਲ ਵੀ ਖੁਦ ਹੀ ਭੁਗਤਣਾ ਪਵੇਗਾ। ਤੇ ਇਹ ਥੋੜ੍ਹੇ ਟਾਈਮ ਦੀ ਜਾਂ ਥੋੜ੍ਹਾ ਟਾਈਮ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਕੁਝ ਸਮੇਂ ਦੀ ਆਪਾਂ ਨੂੰ ਦਿੱਕਤ ਸਹਿਣੀ ਪਵੇਗੀ, ਕਿਉਂਕਿ ਆਪਾਂ ਉਸ ਚੀਜ਼ ਨੂੰ ਕੁਦਰਤ ਨੂੰ ਮਜਬੂਰ ਕੀਤਾ ਹੈ, ਪਰਮਾਤਮਾ ਨੇ ਇਹ ਸਭ ਕਰਨ ਲਈ ਮਜਬੂਰ ਕੀਤਾ। ਜਿੱਦਾਂ ਤੁਸੀਂ ਕਹਿ ਰਹੇ ਸੀ ਕਰੋਨਾ ਕਾਲ ਵਿੱਚ ਸਾਫ਼ ਨੀਲਾ ਅਸਮਾਨ ਦਿਖਾਈ ਦਿੰਦਾ ਸੀਗਾ, ਤੇ ਉੱਦਾਂ ਹੀ ਕਰੋਨਾ ਕਾਲ ਤੋਂ ਬਾਅਦ ਸਾਰਾ ਕੁਝ ਸ਼ੁਰੂ ਹੋਇਆ, ਫੈਕਟਰੀਆਂ ਸ਼ੁਰੂ ਹੋਈਆਂ, ਪਾਣੀ ਵਿੱਚ ਜ਼ਹਿਰ ਸੁੱਟਣਾ ਸ਼ੁਰੂ ਹੋਇਆ, ਕੂੜਾ ਕਰਕਟ ਗਿਆ, ਤੇ ਫਿਰ ਕੁਦਰਤ ਬਹੁਤ ਜ਼ਿਆਦਾ ਹਾਈ ਲੈਵਲ 'ਤੇ ਨੁਕਸਾਨ ਹੋਇਆ ਉਹਨੂੰ ਬਹੁਤ। ਆਪਾਂ ਨੇ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਉਹਨੂੰ ਬਹੁਤ ਜ਼ਿਆਦਾ ਹੀ ਆਪਾਂ ਨੇ ਨਾ ਉਕਸਾ ਦਿੱਤਾ ਵੀ ਆਪਣੇ ਪ੍ਰਤੀ ਕੁਛ ਉਹ ਐਕਸ਼ਨ ਲਵੇ। ਤੇ ਉਹਨੇ ਜਦ ਆਪਣੇ ਲਈ ਥੋੜ੍ਹਾ ਜਿਹਾ ਕੁਛ ਕੀਤਾ, ਜਾਂ ਥੋੜ੍ਹਾ ਜਿਹਾ ਤਾਂ ਨਹੀਂ, ਬਹੁਤ ਮਤਲਬ ਆਪਣੇ ਲਈ ਵੱਡੀ ਚੀਜ਼ ਹੈ, ਪਰ ਕੁਦਰਤ ਨੇ ਆਪਣੇ ਆਪਣਾ ਰੂਪ ਦਿਖਾਇਆ ਤੇ ਆਪਾਂ ਨੂੰ ਦਿੱਕਤ ਆਈ ਹੁਣ।
ਪਰ ਕਣਕ ਨਾਲ ਘੁੰਨ ਵੀ ਪੀਸ ਜਾਂਦਾ ਹੈ।
ਹਾਂਜੀ ਸਰ।
ਸੋ ਅੱਜ ਦੇਖੋ ਉਸ ਜਿਹੜੇ ਗਰੀਬ ਗੁਰਬੇ ਲੋਕ ਜਿਨ੍ਹਾਂ ਨੇ ਕੋਈ ਇਹੋ ਜਿਹੇ ਕੰਮ ਨਹੀਂ ਕੀਤੇ ਕਰਮ ਕਿ ਉਹਨਾਂ ਦਾ ਰਿਵਰਟ ਬੈਕ ਉਹਨਾਂ ਨੂੰ ਮਿਲੇ, ਪਰ ਉਹ ਅੱਜ ਉਹ ਕਣਕ ਨਾਲ ਘੁੰਨ ਪਿਸ ਰਿਹਾ।
ਜੀ ਸਰ।
ਠੀਕ ਹੈ, ਰੱਬ ਹੈਗਾ, to each and every action there is equal and opposite reaction, ਇਸ ਗੱਲ ਨੂੰ ਮੈਂ ਐਗਰੀ ਕਰਨਾ, ਹੰਡਰਡ ਪਰਸੈਂਟ ਐਗਰੀ ਕਰਨਾ। ਬਟ ਜਿਹੜਾ ਉਹ ਗਰੀਬ, ਜ਼ਰੂਰਤ ਤੋਂ ਜ਼ਿਆਦਾ ਗਰੀਬ ਨੇ ਜਿਹੜੇ, ਉਹਨਾਂ ਵੱਲ ਦੇਖੋ।
ਜੀ।
ਉਹਨਾਂ ਦਾ ਕੀ ਬਣਿਆ? ਕੀ ਉਹਨਾਂ ਨੂੰ ਸਪੋਰਟ ਪਹੁੰਚੀ ਹੈ?
ਜੀ ਸਰ। ਜੀ ਸਰ।
ਸਪੋਰਟ ਇੱਕ ਗਵਰਨਮੈਂਟ ਨੇ ਸਕੀਮ ਚਲਾਈ ਸੀ, ਪੰਦਰਾਂ ਸੌ ਰੁਪਈਆ ਬਜ਼ੁਰਗਾਂ ਨੂੰ ਦਿੱਤਾ ਜਾਏਗਾ ਜਿਨ੍ਹਾਂ ਦੀ ਇਨਕਮ ਸਾਲ ਦੀ ਸੱਠ ਹਜ਼ਾਰ ਰੁਪਏ ਤੋਂ ਘੱਟ ਹੈ। ਮੈਂ ਤੁਹਾਨੂੰ ਇਹੋ ਜਿਹੀਆਂ ਕਈ ਸੌ ਐਗਜ਼ਾਮਪਲਾਂ ਦਿਖਾ ਦੇਣਾ ਜਿਹੜਾ ਹਾਈਲੀ ਇਨਕਮ ਟੈਕਸ ਪੇ ਕਰਦੇ ਆ ਔਰ ਉਹਨਾਂ ਨੂੰ ਬੁਢਾਪਾ ਪੈਨਸ਼ਨ ਲੱਗੀ ਹੋਈ ਹੈ।
ਜੀ ਸਰ।
ਉਹ ਜਿਹੜੇ ਗਰੀਬ ਗੁਰਬੇ ਨੇ, ਜਿਹੜੇ ਮਤਲਬ ਬਿਲਕੁਲ ਰੋਟੀਓਂ ਮੁਹਤਾਜ ਸੀ, ਨਾ ਤਾਂ ਉਹਨਾਂ ਨੂੰ ਰਾਸ਼ਨ ਪਹੁੰਚਦਾ, ਨਾ ਉਹਨਾਂ ਨੂੰ ਰੋਟੀ ਪਹੁੰਚਦੀ ਹੈ, ਨਾ ਉਹਨਾਂ ਨੂੰ ਪੈਸੇ ਪਹੁੰਚਦੇ ਨੇ, ਨਾ ਕੋਈ ਮਦਦ ਪਹੁੰਚਦੀ ਹੈ। ਮਦਦ ਉੱਥੇ ਪਹੁੰਚਦੀ ਹੈ ਜਿੱਥੇ ਕੈਮਰਾ ਸ਼ੂਟ ਹੋ ਸਕੇ, ਜਿੱਥੇ ਵਿਖਾਵਾ ਹੋ ਸਕੇ ਕਿ ਹਾਂਜੀ ਅਸੀਂ ਮਦਦ ਕਰ ਰਹੇ ਹਾਂ।
ਜੀ।
ਮਦਦ ਉਹਨਾਂ ਲੋਕਾਂ ਨੂੰ ਜਿਹੜੇ ਜ਼ਰੂਰਤਮੰਦ ਹਨ ਉਹਨੂੰ ਨਹੀਂ ਪਹੁੰਚਦੀ। ਉਹ ਬੜੀਆਂ ਘੱਟ ਸੰਸਥਾਵਾਂ ਨੇ ਜਿਹੜੇ ਉਹਨਾਂ ਲੋਕਾਂ ਨੂੰ ਪਹਿਲਾਂ ਜਾ ਕੇ ਸੰਭਾਲਦੇ ਨੇ, ਔਰ ਅਸੀਂ ਉਹਨਾਂ ਵਾਸਤੇ ਵਾਹਿਗੁਰੂ ਅੱਗੇ ਅਰਦਾਸ ਮੰਗਦੇ ਹਾਂ ਕਿ ਇਹੋ ਜਿਹੀ ਸ਼ਕਤੀ ਉਹਨਾਂ ਨੂੰ ਹਮੇਸ਼ਾ ਲਈ ਪਰਮਾਤਮਾ ਦੇ ਕੇ ਰੱਖੇ। ਕਿ ਇਹ ਜੋ ਪੈਸਾ ਆਂਦਾ ਹੈ ਸਰਕਾਰਾਂ ਤੋਂ, ਲੋਕਾਂ ਤੋਂ, ਦੂਸਰੇ ਸਟੇਟਾਂ ਤੋਂ, ਦੇਸ਼ਾਂ ਤੋਂ, ਕਿ ਉਹ ਗਰੀਬਾਂ ਤੱਕ ਪਹੁੰਚਦਾ ਹੈ?
ਨਹੀਂ ਜੀ, ਇਹ ਤਾਂ ਹੈ।
ਗਰੀਬ ਪਿਸਦਾ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਇਹ ਤਾਂ ਮੈਂ ਕਹਿਣਾ ਚਾਹੂੰਗੀ, ਜੋ ਪੰਜਾਬ ਹੈ ਆਪਣਾ, ਪੰਜਾਬ ਬਹੁਤ ਪਿੱਛੇ ਹੈ। ਕਿਉਂ ਹੈ? ਕਿਉਂਕਿ ਜੋ ਅਮੀਰ ਹੈ ਉਹ ਅਮੀਰ ਹੁੰਦਾ ਹੀ ਜਾ ਰਿਹਾ, ਹੁੰਦਾ ਹੀ ਜਾ ਰਿਹਾ। ਜੋ ਗਰੀਬ ਹੈ ਉਹ ਉੱਥੇ ਹੀ ਰੁਕਿਆ। ਕਿਉਂ? ਕਿਉਂਕਿ ਸਰਕਾਰਾਂ ਨੇ ਜੋ ਜਿਨ੍ਹਾਂ ਕੋਲ ਹੈ ਉਹਨਾਂ ਨੂੰ ਹੀ ਦੇ ਰਹੀ ਹੈ, ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਨੂੰ ਨਹੀਂ ਦੇ ਰਹੀ ਕੁਛ। ਜਿੱਦਾਂ ਕੋਈ ਮਦਦ ਜਿਨ੍ਹਾਂ ਨੂੰ ਚਾਹੀਦੀ ਹੈ ਨਾ, ਉਹਨਾਂ ਨੂੰ ਆਪਾਂ ਨੂੰ ਦੇਣੀ ਚਾਹੀਦੀ ਹੈ। ਉਹਨਾਂ ਦੇ ਖੁਦ ਲਿੰਕਸ ਨੇ ਜਿਨ੍ਹਾਂ ਨਾਲ ਵੱਡੇ ਵੱਡੇ ਆਪਣੇ ਲੀਡਰਾਂ ਨਾਲ।
ਸਰਕਾਰ ਕੋਲੋਂ ਸੌ ਰੁਪਏ ਆਉਂਦਾ ਨਾ, ਤੇ ਗਰੀਬਾਂ ਕੋਲੋਂ ਦਸ ਰੁਪਏ ਜਾਂ ਪੰਦਰਾਂ ਰੁਪਏ ਪਹੁੰਚਦੇ।
ਹਾਂਜੀ। ਹਾਂਜੀ, ਇਹ ਤਾਂ ਹੈ।
ਤੇ ਫਿਰ ਇਹ ਤੇ ਆਪਣੀ ਸਮਾ ਇਹੋ ਜਿਹੀ ਪਾਲਿਸੀ ਬਣਾਉਣੀ ਚਾਹੀਦੀ ਹੈ ਸਾਡੀਆਂ ਸਰਕਾਰਾਂ ਨੂੰ ਕਿ ਗਰੀਬਾਂ ਨੂੰ, ਜ਼ਰੂਰਤਮੰਦਾਂ ਨੂੰ ਪਹਿਲੇ ਪਹੁੰਚੇ।
ਜੀ।
ਕੋਈ ਕਲੋਨੀਆਂ ਕੱਢਦੇ ਨੇ ਗਰੀਬਾਂ ਵਾਸਤੇ ਬਣੀਆਂ ਵਨ ਰੂਮ ਸੈੱਟ, ਉਹ ਕਿਸੇ ਉਹ ਪਹਿਲਾਂ ਜਿਹੜੇ ਉਹਨਾਂ ਦੇ ਹੁੰਦੇ ਨੇ ਅਫਸਰ, ਉਹਨਾਂ ਨੂੰ ਪੁੱਛੋ, ਅੱਠ ਅੱਠ ਦਸ ਦਸ ਫਲੈਟ ਤਾਂ ਉਹਨਾਂ ਦੇ ਹੁੰਦੇ। ਇੱਕ ਫਿਲਮ 'ਚ ਵੀ ਦਿਖਾਇਆ ਸੀਗਾ ਇੱਕ ਦਿਨ ਕਾ ਜਿਹੜਾ ਉਹ ਬੰਦਾ ਸੀ ਐਮ ਕਿ ਹਾਂ ਵੀ ਉਹਨਾਂ ਨੇ ਹੀ ਸਭ ਕੁਝ ਮਲੱਕੇ ਹੁੰਦੇ ਨੇ ਪਲਾਟ, ਇਹ ਉਹ। ਇਹ ਸਭ ਨਾ ਅੱਜ ਦੀ ਡੇਟ ਦੇ ਵਿੱਚ ਵਿਖਾਵਾ ਹੈ ਔਰ ਢਕੋਸਲਾ।
ਜੀ।
ਸੋ ਮੈਂ ਸਰਕਾਰ ਨੂੰ ਇਹੀ ਪੁਰਜ਼ੋਰ ਅਪੀਲ ਕਰਾਂਗਾ ਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਪਹਿਲਾਂ ਉਹਨਾਂ ਨੂੰ ਪਹੁੰਚਾਇਆ ਜਾਵੇ। ਅਮੀਰ ਤਾਂ ਆਪਣਾ ਗੁਜ਼ਾਰਾ ਕਰ ਹੀ ਲੈਂਦੇ ਨੇ। ਸੋ ਜਿਹੜਾ ਢਿੱਡਾਂ ਨੂੰ ਲੋੜ ਹੈ ਰੋਟੀ ਦੀ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ, ਪਹਿਲਾਂ ਉਹਨਾਂ ਨੂੰ ਪਹੁੰਚਾਇਆ ਜਾਵੇ। ਸਰਕਾਰ ਬੜੇ ਉਪਰਾਲੇ ਕਰਦੀ ਹੈ, ਪਰ ਉਪਰਾਲਿਆਂ ਦਾ ਐਂਡ ਕਿੱਥੇ ਨਿਕਲਦਾ ਉਹ ਹਾਲੇ ਅਸੀਂ ਬੋਲਣਾ ਨਹੀਂ ਚਾਹਾਂਗੇ। ਤੁਸੀਂ ਇਹਦੇ ਬਾਰੇ ਕੀ ਕਹੋ?
ਸਰ, ਮੈਂ ਇਹ ਕਹਾਂਗੀ, ਇਹ ਸਾਰੀ ਰਲੀ ਮਿਲੀ ਭਗਤ ਹੈ। ਜਿੱਦਾਂ ਪਿੰਡਾਂ 'ਚ ਬਹੁਤ ਸਾਰੇ ਹੁਣ ਪਲਾਟਸ ਕੱਢਦੇ ਨੇ ਔਰ ਛੋਟੀ ਛੋਟੀ ਸਕੀਮਾਂ ਆਉਂਦੀਆਂ ਨੇ। ਮੈਂ ਦੇਖਿਆ ਇਹ ਸਭ ਸਾਡੇ ਤੱਕ, ਛੋਟੇ ਲੋਕਾਂ ਤੱਕ ਆਉਣ ਤੋਂ ਪਹਿਲਾਂ ਹੀ ਜੱਟ ਜ਼ਿਮੀਂਦਾਰ ਜਾਂ ਹੋਰ ਕਈ ਵੱਡੇ ਲੋਕੀ ਖਾ ਚੁੱਕੇ ਹੁੰਦੇ ਆ।
ਖਾ ਚੁੱਕੇ ਹੁੰਦੇ।
ਜੇ ਸਾਡੇ ਜੀ
ਕੋਆਪਰੇਟਿਵ ਸੁਸਾਇਟੀ 'ਚ ਆਉਂਦੀਆਂ ਦਵਾਈਆਂ, ਪੈਸਟੀਸਾਈਡ ਲੋ ਰੇਟ ਦੀਆਂ, ਕੋਆਪਰੇਟਿਵ ਸੁਸਾਇਟੀ ਤੋਂ ਲੋਨ ਆਉਂਦੇ ਨੇ ਗਰੀਬਾਂ ਵਾਸਤੇ, ਕੀ ਉਹ ਗਰੀਬਾਂ ਨੂੰ ਲੋਨ ਮਿਲਦੇ?
ਜੀ ਜੀ।
ਲੈਸ ਰੇਟ ਦਾ, ਸਾਲ ਦਾ ਚਾਰ ਪਰਸੈਂਟ ਦੇ ਲੋਨ ਦਿਖਾਓ ਕਿਹੜੇ ਗਰੀਬ ਨੂੰ ਮਿਲੇ?
ਇਹ ਸਭ
ਜਿੰਨੇ ਉਹ ਲੋਨ ਹੈ, ਕਰੋੜਾਂ ਅਰਬਾਂ ਪਤੀਆਂ ਬੰਦਿਆਂ ਕੋਲ ਹੋਣਗੇ।
ਜੀ, ਇਹ ਸਭ ਦਿਖਾ ਦਿੰਦੇ ਨੇ, ਫੋਰਮ ਫਿਲ ਹੁੰਦਾ, ਸਾਰਾ ਕੁਝ ਜਾਂਦਾ, ਬਾਅਦ ਵਿੱਚ ਕੀ ਕਿਹਾ ਜਾਂਦਾ ਜੀ? ਤੁਹਾਡੀ ਓਬਜੈਕਸ਼ਨ ਆ ਗਈ, ਤੁਹਾਡੇ ਅਪਲਾਈ ਨਹੀਂ ਹੋਏ, ਤੁਹਾਡੇ ਤੁਸੀਂ ਇਹ ਹੋ।
ਅਮੀਰਾਂ ਵਾਸਤੇ ਆਬਜੈਕਸ਼ਨ ਆਉਂਦੀ, ਉਹਨਾਂ ਨੂੰ ਤਾਂ ਘਰ ਬੈਠੇ ਆ ਜਾਂਦਾ।
ਹਾਂਜੀ, ਨਹੀਂ ਆਉਂਦੀ, ਬਿਲਕੁਲ ਵੀ ਨਹੀਂ ਆਉਂਦੀ।
ਚਲੋ, ਆਪਾਂ ਇਹਨਾਂ ਗੱਲਾਂ ਤੇ ਬਹੁਤੀ ਬਹਿਸ ਨਾ ਕਰਦੇ ਹੋਏ ਅਸੀਂ ਸਰਕਾਰ ਨੂੰ ਇੱਕ ਪੁਰਜ਼ੋਰ ਅਪੀਲ ਕਰਾਂਗੇ ਕਿ ਸਰਕਾਰ ਇਹਨਾਂ ਚੀਜ਼ਾਂ ਵੱਲ ਖਿਆਲ ਰੱਖੇ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣ, ਤਾਂ ਕਿ ਜਿਹੜੇ ਹੱਡ ਹੜ੍ਹ ਦੇ ਇਫੈਕਟ ਹੈ ਉਹ ਉਹਨਾਂ ਗਰੀਬਾਂ ਨੂੰ ਮਾਰ ਨਾ ਪਵੇ। ਸੋ ਉਹਨਾਂ ਗਰੀਬਾਂ ਵਾਸਤੇ ਜ਼ਰੂਰ ਕੁਛ ਉਪਰਾਲਾ ਕੀਤਾ ਜਾਵੇ ਤਾਂ ਕਿ ਸਿੱਧਾ ਉਹਨਾਂ ਨੂੰ ਪੈਸੇ ਪਹੁੰਚਣ, ਸਿੱਧਾ ਮਦਦ ਪਹੁੰਚੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਰਾਜਪੁਰੇ ਤੋਂ ਆਏ ਹੋ, ਬਹੁਤ ਬਹੁਤ ਸ਼ੁਕਰੀਆ, thank you, ਸਤਿ ਸ੍ਰੀ ਅਕਾਲ ਜੀ।